ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ, ਫੈਸਟਿਵ ਸੀਜ਼ਨ ਸ਼ੁਰੂ ਜੋ ਹੈ ਹੋ ਚੁੱਕਾ ਹੈ। ਉੱਥੇ ਹੀ ਲੋਕਾਂ ਨੂੰ ਜੋ ਆਪਣਾ ਘਰ ਸਜਾਉਣ ਦੇ ਲਈ ਬਹੁਤ ਹੀ ਜ਼ਿਆਦਾ ਜੋ ਸ਼ੌਂਕ ਰੱਖਦੇ ਨੇ ਤੇ ਉਹ ਅਲੱਗ-ਅਲੱਗ ਲਾਈਟਾਂ ਦੇ ਨਾਲ ਜੋ ਆਪਣਾ ਘਰ ਸਜਾਉਂਦੇ ਨੇ ਤਾਂ ਕਿ ਉਹਨਾਂ ਦਾ ਘਰ ਸਾਰਿਆਂ ਨਾਲੋਂ ਵੱਖਰਾ ਤੇ ਸਾਰਿਆਂ ਨਾਲੋਂ ਸੋਹਣਾ ਦਿਖੇ। ਤੇ ਪੁਰਾਣੀ ਲੜੀ ਦੇ ਨਾਲੋਂ ਹੁਣ ਜਿਹੜੀ ਨਵੀਂ ਆਈ ਹੈ, ਕੀ ਡਿਫਰੈਂਟ ਕੀ ਹੈ ਇਹਨਾਂ 'ਚ?
ਡਿਫਰੈਂਟ ਮੈਡਮ, ਇਹ LED bulb ਹੈ, ਉਹ ਜਲਦੀ ਖਰਾਬ ਹੋ ਜਾਂਦੇ ਸੀ, ਇਹ ਥੋੜ੍ਹੇ ਜਿਹੇ ਟਾਈਮ ਕੱਢ ਜਾਂਦੇ ਆ।
ਟਾਈਮ ਕੱਢ ਜਾਂਦੀ ਹੈ। ਤੇ ਪ੍ਰਾਈਸ ਕੀ ਰਹਿਣ ਵਾਲਾ ਹੈ?
ਪ੍ਰਾਈਸ ਮੈਡਮ 290 ਆ, ਕੋਈ 390 ਆ, ਇੱਦਾਂ ਹੀ।
ਤੇ ਇਸ ਵਾਰ ਦਾ ਸੀਜ਼ਨ ਕਿਸ ਤਰੀਕੇ ਨਾਲ ਜਾ ਰਿਹਾ ਹੈ?
ਸੀਜ਼ਨ ਮੈਡਮ ਠੀਕ ਚੱਲ ਰਿਹਾ ਵਾ, ਕੰਮ ਠੀਕ ਚੱਲ ਰਿਹਾ।
ਠੀਕ ਚੱਲ ਰਿਹਾ ਹੈ। ਪਿਛਲੇ ਸਾਲਾਂ ਦੇ ਮੁਤਾਬਿਕ ਦੇਖਿਆ ਜਾਵੇ, ਇਸ ਸਾਲ ਕਿੱਦਾਂ?
ਪਿੱਛੇ ਨਾਲੋਂ ਤਾਂ ਘੱਟ ਜੀ ਹੈ ਜੀ।
ਪਿੱਛੇ ਨਾਲੋਂ ਘੱਟ, ਕੀ ਕਾਰਨ ਮੰਨਦੇ ਹੋ?
ਕਾਰਨ ਮੈਡਮ ਆਹੀ ਜਿਹੜਾ ਹੁਣ ਪਿੱਛੇ ਨਾ ਹੋ ਕੇ ਹਟਿਆ ਜੀ, ਬਾੜ੍ਹ ਆਈ ਹੈ, ਉਹਦੇ ਕਰਕੇ ਵੀ ਥੋੜ੍ਹੇ ਦੁਨੀਆ ਪਰੇਸ਼ਾਨ ਸੀ।
ਸਰ, ਇਸ ਵਾਰ ਕੀ ਨਵਾਂ ਆਇਆ ਹੈ?
ਇਸ ਵਾਰ ਟਰੀ ਵਗੈਰਾ, ਲਾਈਟਿੰਗ ਚ ਕਾਫੀ ਕੁਝ ਨਇਆ ਆਇਆ, ਲੰਬੀਆਂ ਲੜੀਆਂ ਬਹੁਤ ਆਈਆਂ। ਹਾਂਜੀ ਹਾਂਜੀ। ਆਹ ਹੈ, ਵਾਟਰਪ੍ਰੂਫ ਲੜੀ ਆਈ ਹੈ, 6 ਇਨ 1 ਵਿੱਚ 6 ਕਲਰ ਨੇ, ਸਾਰੇ 6 ਕਲਰ ਵਾਲੀ ਲੜੀਆਂ ਆਈਆਂ ਇੱਥੇ।
ਵਾਟਰਪ੍ਰੂਫ ਹੈ, ਪਾਣੀ 'ਚ ਵੀ ਖਰਾਬ ਨਹੀਂ ਹੋਏਗੀ?
ਪਾਣੀ ਚ ਵੀ ਖਰਾਬ ਨਹੀਂ ਹੋਏਗੀ। ਟਰੀ ਵਗੈਰਾ ਆਇਆ, ਹਾਰਟ ਲੱਗਾ ਹੈ।
ਤੇ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ
ਪ੍ਰਾਈਸ ਵੀ ਠੀਕ ਹੈ, ਪਿਛਲੀ ਵਾਰ ਨਾਲੋਂ ਕੁਝ ਘੱਟ ਨੇ ਜੀ। ਹਾਂਜੀ ਹਾਂਜੀ।
GST ਦਾ ਅਸਰ ਪਿਆ?
GST ਦਾ ਅਸਰ ਸਾਡੇ ਤੇ ਕੋਈ ਨਹੀਂ ਪਿਆ ਜੀ, ਕੋਈ ਘਟਿਆ ਨਹੀਂ ਹੈਗਾ। ਕੁਝ ਘਟੇ ਵੀ ਹੈ, ਕੁਝ ਵਧੇ ਵੀ ਹੈ, ਪਰ ਰੇਟ ਵਗੈਰਾ ਠੀਕ ਨੇ ਇਸ ਵਾਰੀ।
ਸ਼ਾਪਿੰਗ ਕਰ ਰਹੇ ਹੋ, ਕਿਸ ਤਰੀਕੇ ਦਾ ਲੱਗ ਰਿਹਾ ਹੈ?
ਵਧੀਆ ਲੱਗ ਰਿਹਾ, ਰੌਣਕਾਂ ਫਿਰ ਦੁਬਾਰਾ ਲੌਟ ਆਈਆਂ ਜੀ।
ਤੁਸੀਂ ਵੀ ਦੁਕਾਨਦਾਰੀ ਕਰਦੇ ਹੋ, ਤੁਹਾਡਾ ਇਸ ਵਾਰ ਦਾ ਸੀਜ਼ਨ ਕਿਸ?
ਚਲੋ ਹੁਣ ਦੇਖਦੇ ਹਾਂ, ਥੋੜ੍ਹਾ ਮੰਦਾ ਸੀਗਾ ਪਿੱਛੇ, ਹੁਣ ਦੇਖਦੇ ਹਾਂ, ਆਸ ਕਰਦੇ ਹਾਂ ਵੀ ਵਧੀਆ ਨਿਕਲੇ।
ਕਿਹੜੀ ਮਾਰਕੀਟ ਦੇ ਵਿੱਚ ਬਹੁਤ ਕੁਝ ਨਵਾਂ ਵੀ ਆਇਆ ਹੋਇਆ ਹੈ।
ਮਾਰਕੀਟ ਤਾਂ ਸਾਰੇ ਇੱਥੇ ਵਧੀਆ ਨੇ, ਸਾਰਾ ਕੁਝ ਬਹੁਤ ਵਧੀਆ ਮਿਲਦਾ ਹੈ, ਤਾਂ ਹੀ ਅਸੀਂ ਆਉਂਦੇ ਇੱਥੇ। ਇੱਥੇ ਬਹੁਤ ਵਧੀਆ ਸਮਾਨ ਮਿਲਦਾ ਹੈ। ਮਤਲਬ ਲਾਈਟਾਂ ਦਾ ਜ਼ਿਆਦਾ ਇੱਥੇ ਹੈਗਾ, ਤਾਂ ਕਰਕੇ ਲਾਈਟਾਂ ਕਾਫੀ ਟਾਈਮ ਤੋਂ ਆਪਾਂ ਲੈ ਰਹੇ ਹਾਂ, ਖਰਾਬ ਦੇ ਕੋਈ ਚਾਂਸਸ ਨਹੀਂ ਹੈਗੇ ਆ।
ਤੁਸੀਂ ਆਪਣੇ ਘਰ ਦੇ ਲਈ ਕੀ ਲਓਗੇ?
ਅਸੀਂ ਆਪਣੇ ਘਰ ਦੇ ਲਾਈਟਾਂ ਲਵਾਂਗੇ, ਮੋਮਬੱਤੀਆਂ ਲਵਾਂਗੇ, ਬਾਕੀ ਦੇਖਦੇ ਆ।
ਤੇ ਇਸ ਵਾਰ ਦਾ ਸੀਜ਼ਨ ਕਿਸ ਤਰੀਕੇ ਨਾਲ ਜਾ ਰਿਹਾ ਹੈ?
ਬਿਲਕੁਲ ਬੇਕਾਰ ਜਾ ਰਿਹਾ ਹੈ।
ਬੇਕਾਰ ਜਾ ਰਿਹਾ ਹੈ। ਕੀ ਕਾਰਨ ਮੰਨਦੇ ਹੋ?
ਮੈਡਮ, ਜਿਹੜੀ ਬਾੜ੍ਹ ਬੂੜ ਆਈ, ਇਹਦੇ ਕਰਕੇ ਕੋਈ ਵੀ ਬਾਹਰਲਾ ਕਸਟਮਰ ਨਹੀਂ।
ਪਿੰਡਾਂ ਵਾਲਿਆਂ ਵੱਲੋਂ ਮਾਰ ਪਈ ਹੈ ਇੱਕ ਹਿਸਾਬ ਦੀ ਕਹਿ।
ਪਿੰਡਾਂ ਵੱਲੋਂ ਵੀ ਪਈ ਹੈ, ਹਿਮਾਚਲ ਦਾ ਕੋਈ ਕਸਟਮਰ ਨਹੀਂ ਹੈ।
ਉਸੇ ਦੇ ਨਾਲ ਹੀ ਅਸੀਂ ਇੱਥੇ ਮੌਜੂਦ ਹੈ ਬਿਜਲੀ ਮਾਰਕੀਟ ਦੇ ਅੰਦਰ, ਜਿੱਥੇ ਕਿ ਜਾਣਾਂਗੇ ਕਿ ਇਸ ਵਾਰ ਮਾਰਕੀਟ ਦੇ ਵਿੱਚ ਨਵਾਂ ਕੀ ਆਇਆ ਹੈ ਤੇ ਇਸ ਵਾਰ ਦਾ ਸੀਜ਼ਨ ਕਿਸ ਤਰੀਕੇ ਦੇ ਨਾਲ ਜਾ ਰਿਹਾ ਹੈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
सुजीत कुमार।
कहाँ से आए हो आप?
बिहार से आए। बिहार से आए।
बिहार से। क्या इस बार नया आया है? इस बार नया क्या आया है?
इस बार नया यही सब आया है।
ये वाली लाइट?
ये जापान का है।
कहाँ का?
ये जापान का।
जापान का। क्या नया, क्या इसमें अलग है?
अलग है इसका, ये लाइट अलग है।
बल्ब अलग है?
हाँ जी, बल्ब अलग है।
अच्छा।
और ये भी नया आया है, ये सारा नया है, ये भी नया है।
अच्छा।
इसको रॉकेट बोलते हैं।
इस लाइट को रॉकेट लाइट बोलते हैं।
हाँ जी।
Okay, okay, okay.
ये लाइट भी नई आई है?
हाँ जी।
इसमें क्या खास है?
ये जाल है।
हाँ जी।
ये जाल है, जाल।
जाल है, ओके ओके ओके। और ये भी नया है?
हाँ, ये मधुमक्खी है, ये नया है।
ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿੰਨਾ ਸੋਹਣਾ ਡਿਜ਼ਾਈਨ ਜੋ ਹੈ ਮਧੂਮੱਖੀ ਦਾ ਬਣਿਆ ਹੋਇਆ ਹੈ ਲਾਈਟਾਂ ਦੇ ਉੱਪਰ। ਕਿੰਨੇ ਦਾ ਪੈਂਦਾ ਹੈ?
वो 80 रुपए का है।
80 ਰੁਪਏ ਦੀ ਪਰ ਇੱਕ ਇੱਕ ਲੜੀ।
हाँ जी, हाँ जी।
ਜੇ ਗੱਲ ਕਰੀਏ ਇਸ ਵਾਰ ਦਾ ਸੀਜ਼ਨ ਕਿਸ ਤਰੀਕੇ ਦੇ ਨਾਲ ਜਾ ਰਿਹਾ ਹੈ?
इस बार तो बहुत बुरा है जी, सबका हाल बहुत बुरा है। हाँ जी, हाँ जी, पूरा मार्केट का है।
ਕਾਰਨ क्या है?
ये बारिश का है, हाँ जी।
पिछली बार के मुताबिक इस बार सीजन कम जा रहा
इस बार बहुत कम है जी, बहुत कम। अभी तक का तो अपना पूंजी भी नहीं निकला है।
ਇਸ ਭਰਾ ਦੱਸ ਰਿਹਾ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਲਾਈਟਾਂ ਮਾਰਕੀਟ ਦੇ ਵਿੱਚ ਨਵੀਆਂ ਆਈਆਂ ਨੇ। ਜੇਕਰ ਸੀਜ਼ਨ ਦੀ ਗੱਲ ਕਰੀਏ, ਸੀਜ਼ਨ ਕਹਿ ਰਿਹਾ ਕਿ ਪਿਛਲੇ ਵਾਰ ਦੇ ਨਾਲੋਂ ਇਸ ਵਾਰ ਦਾ ਸੀਜ਼ਨ ਜੋ ਕਿ ਬਹੁਤ ਘੱਟ ਲੱਗਿਆ ਹੈ। ਹਾਂਜੀ ਸਰ, ਤੁਹਾਡਾ ਕੀ ਨਾਮ ਹੈ?
ਦੀਪਕ ਸ਼ਰਮਾ ਜੀ।
ਤੁਹਾਡੇ ਕੋਲ ਕੀ ਨਵਾਂ ਆਇਆ ਸਰ?
ਮੈਡਮ, ਬਸ ਲੜੀਆਂ ਹੀ ਆਈ।
ਲੜੀਆਂ ਨਵੀਆਂ ਆਈਆਂ?
ਹਾਂਜੀ, ਨਵੀਆਂ।
ਦਿਖਾ ਸਕਦੇ ਹੋ ਕਿਹੜੀਆਂ ਕਿਹੜੀਆਂ ਲੜੀਆਂ?
ਮੈਡਮ, ਆਹ ਤੁਹਾਡੇ ਸਾਹਮਣੇ ਲੱਗੀ।
ਆਹ ਵਾਲੀ?
ਹਾਂਜੀ।
ਹੋਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਮੈਡਮ ਇਹ ਹੈ, ਇਹ ਜਗਦੀਆਂ ਬੁਝਦੀਆਂ, ਉਹ ਜਗਦੀਆਂ ਰਹਿੰਦੀਆਂ।
ਅੱਛਾ ਜੀ।
ਹਾਂਜੀ।
ਤੇ ਪੁਰਾਣੀ ਲੜੀ ਦੇ ਨਾਲੋਂ ਹੁਣ ਜਿਹੜੀ ਨਵੀਂ ਆਈ ਹੈ, ਕੀ ਡਿਫਰੈਂਟ ਕੀ ਹੈ ਇਹਨਾਂ 'ਚ?
ਡਿਫਰੈਂਟ ਮੈਡਮ, ਇਹ LED bulb ਹੈ, ਉਹ ਜਲਦੀ ਖਰਾਬ ਹੋ ਜਾਂਦੇ ਸੀ, ਇਹ ਥੋੜੇ ਜਿਹੇ ਟਾਈਮ ਕੱਢ ਜਾਂਦੇ ਆ।
ਟਾਈਮ ਕੱਢ ਜਾਂਦੀ ਹੈ। ਤੇ ਪ੍ਰਾਈਸ ਕੀ ਰਹਿਣ ਵਾਲਾ ਇਹਦਾ?
ਪ੍ਰਾਈਸ ਮੈਡਮ 290 ਆ, ਕੋਈ ਕੋਈ 390 ਆ, ਇਦਾਂ ਹੀ।
ਅੱਛਾ ਅੱਛਾ, ਕਿੰਨੇ ਪੀਸ ਹੁੰਦੇ ਆ ਉਹਦੇ 'ਚ?
ਪੀਸ ਤਾਂ ਇੱਕੋ ਹੀ ਹੁੰਦਾ ਮੈਮ।
ਪੀਸ ਇੱਕੋ ਹੁੰਦਾ ਹੈ।
ਮੀਟਰ ਦਾ ਹਿਸਾਬ ਹੁੰਦਾ ਉਹ।
ਤੇ ਇਸ ਵਾਰ ਦਾ ਸੀਜ਼ਨ ਕਿਸ ਤਰੀਕੇ ਨਾਲ ਜਾ ਰਿਹਾ ਹੈ?
ਸੀਜ਼ਨ ਮੈਡਮ ਠੀਕ ਚੱਲ ਰਿਹਾ ਵਾ, ਕੰਮ ਠੀਕ ਚੱਲ ਰਿਹਾ।
ਠੀਕ ਚੱਲ ਰਿਹਾ ਹੈ। ਪਿਛਲੇ ਸਾਲਾਂ ਦੇ ਮੁਤਾਬਿਕ ਦੇਖਿਆ ਜਾਵੇ ਇਸ ਸਾਲ ਕਿੱਦਾਂ?
ਪਿੱਛੇ ਨਾਲੋਂ ਤਾਂ ਘੱਟ ਦੀ ਹੈ ਜੀ।
ਪਿਛਲੇ ਨਾਲੋਂ ਘੱਟ, ਕੀ ਕਾਰਨ ਮੰਨਦੇ ਹੋ?
ਕਾਰਨ ਮੈਡਮ ਆਹੀ ਜਿਹੜਾ ਹੁਣ ਪਿੱਛੇ ਨਾ ਹੋ ਕੇ ਹਟਿਆ ਜੀ, ਬਾੜ ਆਈ ਹੈ, ਉਹਦੇ ਕਰਕੇ ਵੀ ਥੋੜੇ ਦੁਨੀਆ ਪਰੇਸ਼ਾਨ ਸੀ।
ਅੱਛਾ ਜੀ।
ਕੁਛ।
ਤੇ ਉਮੀਦ ਹੈ ਕਿ ਇਸ ਵਾਰ ਜੋ ਆਉਣ ਵਾਲੇ ਦਿਨ ਹੈ ਉਹ ਵਧੀਆ ਜਾਊਗੇ?
ਬਿਲਕੁਲ ਮੈਡਮ, ਇਸ ਵਾਰੀ ਤਾਂ ਵਧੀਆ ਚੱਲਣਾ ਹੀ ਚਾਹੀਦਾ ਹੈ, ਕਿਉਂਕਿ ਖੁਸ਼ੀ ਦਾ ਦਿਨ ਹੈ। ਹਾਂਜੀ, ਸਾਰੇ ਖੁਸ਼ ਹੋ ਕੇ ਰਹਿਣ ਸਾਰੇ, ਸਾਡੀ ਤਾਂ ਇਹੀ ਦੁਆ ਜੀ। Thank you.
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਇਸ਼ਾਂਤ, ਮੇਰਾ ਨਾਮ ਇਸ਼ਾਂਤ ਫਾਸੀ ਹੈ ਜੀ।
ਓਕੇ ਸਰ, ਇਸ ਵਾਰ ਕੀ ਨਵਾਂ ਆਇਆ ਹੈ?
ਇਸ ਵਾਰ ਟਰੀ ਵਗੈਰਾ, ਲਾਈਟਿੰਗ ਚ ਕਾਫੀ ਕੁਝ ਨਇਆ ਆਇਆ, ਲੰਬੀਆਂ ਲੜੀਆਂ ਬਹੁਤ ਆਈਆਂ। ਹਾਂਜੀ ਹਾਂਜੀ।
ਦਿਖਾ ਸਕਦੇ ਹੋ?
ਦੇਖੋ, ਜਿਵੇਂ ਆਹ ਹੈ, ਵਾਟਰਪ੍ਰੂਫ ਲੜੀ ਆਈ ਹੈ, 6 ਇਨ 1 ਦਾ, 6 ਕਲਰ ਨੇ, ਸਾਰੇ 6 ਕਲਰ ਵਾਲੀ ਲੜੀਆਂ ਆਈਆਂ ਇੱਥੇ।
ਵਾਟਰਪ੍ਰੂਫ ਹੈ, ਪਾਣੀ 'ਚ ਵੀ ਖਰਾਬ ਨਹੀਂ ਹੋਏਗੀ?
ਪਾਣੀ ਚ ਵੀ ਖਰਾਬ ਨਹੀਂ ਹੋਏਗੀ। ਟਰੀ ਵਗੈਰਾ ਆਇਆ, ਹਾਰਟ ਲਗਾ ਹੈ, ਬਹੁਤ ਕਾਫੀ ਕੁਝ ਨਵਾਂ ਆਇਆ। ਹਾਂਜੀ।
ਤੇ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਰੀਜ਼ਨੇਬਲ?
ਪ੍ਰਾਈਸ ਵੀ ਠੀਕ, ਪਿਛਲੀ ਵਾਰ ਨਾਲੋਂ ਕੁਝ ਘੱਟ ਨੇ ਜੀ।
ਘੱਟ ਨੇ।
ਹਾਂਜੀ ਹਾਂਜੀ।
GST ਦਾ ਅਸਰ ਪਿਆ?
ਕੁਝ GST ਦਾ ਅਸਰ ਸਾਡੇ ਤੇ ਕੋਈ ਨਹੀਂ ਪਿਆ ਜੀ, ਕੋਈ ਘਟਿਆ ਨਹੀਂ ਹੈਗਾ। ਕੁਝ ਘਟੇ ਵੀ ਹੈ, ਕੁਝ ਵਧੇ ਵੀ ਹੈ, ਤਾਂ ਰੇਟ ਵਗੈਰਾ ਠੀਕ ਨੇ ਇਸ ਵਾਰੀ।
ਅੱਛਾ ਜੀ।
ਹਾਂਜੀ।
ਤੇ ਇਸ ਵਾਰ ਦਾ ਸੀਜ਼ਨ ਕਿਸ ਤਰੀਕੇ ਨਾਲ ਜਾ ਰਿਹਾ?
ਸੀਜ਼ਨ ਤਾਂ ਮਾਰਕੀਟ ਤੁਸੀਂ ਦੇਖ ਹੀ ਰਹੇ ਹੋ, ਇਸ ਟਾਈਮ ਤਾਂ ਘੱਟ ਹੀ ਹੈ, ਤਾਂ ਜੋ ਠੀਕ ਹੀ ਜਾ ਰਿਹਾ ਇਹ ਹੈ।
ਤੇ ਜਦੋਂ ਗਾਹਕ ਆਂਦਾ ਹੈ, ਨਵੀਂ ਨਵੀਂ ਚੀਜ਼ਾਂ ਦੀ ਡਿਮਾਂਡ ਕਰਦਾ ਸਰ?
ਗਾਹਕ ਆਂਦਾ, ਡਿਮਾਂਡ ਕਰਦਾ, ਬਸ ਜੋ ਹੈ ਦੇ ਦਈਦਾ ਜੀ। ਤੇ ਹਾਂਜੀ ਹਾਂਜੀ।
ਤੇ ਉਹ ਲੈ ਲੈਂਦੇ?
ਲੈਂਦੇ ਨੇ ਜੀ, ਜਦੋਂ ਆਏ ਮਾਰਕੀਟ ਜਿਹੜਾ ਕਸਟਮਰ ਆਇਆ ਲੈਣ ਹੀ ਆਇਆ।
ਸਰ, NRIs ਨੂੰ ਬਹੁਤ ਸ਼ੌਂਕ ਹੁੰਦਾ ਹੈ ਇਹਨਾਂ ਚੀਜ਼ਾਂ ਦਾ, ਕਿਉਂਕਿ ਉਹ ਇੱਥੇ ਆ ਕੇ ਆਪਣੇ ਦੇਸ਼ 'ਚ ਆ ਕੇ, ਪੰਜਾਬ 'ਚ ਆ ਕੇ ਕਰਨ।
ਦੀਵਾਲੀ ਤੇ ਆਉਂਦੇ ਨੇ ਤਾਂ ਲਾਈਟਿੰਗ ਲੈ ਕੇ ਜਾਂਦੇ ਨੇ, ਬਹੁਤ NRIs ਆਉਂਦੇ ਨੇ ਜੀ, ਉਹ ਲਾਈਟਿੰਗ ਵਗੈਰਾ ਲੈ ਕੇ ਜਾਂਦੇ ਨੇ ਵੀ ਚਲੋ ਦੀਵਾਲੀ ਤੇ ਆਉਂਦੇ ਆ ਇੱਥੇ ਤਾਂ ਲੈਂਦੇ ਹੀ ਨੇ, ਸ਼ਾਪਿੰਗ ਕਰਦੇ ਨੇ।
ਤੇ ਜਿਵੇਂ ਸਰਦੀਆਂ ਵੀ ਆਉਣ ਵਾਲੀਆਂ ਨੇ, ਤੇ ਸਰਦੀਆਂ ਦਾ ਅਸਰ ਦੀਵਾਲੀ ਤੇ?
ਦੀਵਾਲੀ ਤਾਂ ਦੇਖੋ 10 ਦਿਨ ਦਾ ਤਿਉਹਾਰ ਹੈ, ਸਰਦੀਆਂ ਦਾ ਤਾਂ ਕੋਈ ਇਫੈਕਟ ਨਹੀਂ ਹੈਗਾ। ਨਹੀਂ ਨਹੀਂ, ਦੀਵਾਲੀ ਤੇ ਦੀਵਾਲੀ 5 ਦਿਨ ਲੋਕਾਂ ਨੇ ਆਪਣਾ ਸ਼ਾਪਿੰਗ ਕਰਨੀ ਹੈ, ਜਿਵੇਂ ਕਰਵਾ ਚੌਥ ਤੇ ਕਰਦੇ ਨੇ, ਦੀਵਾਲੀ ਤੇ ਕਰਨੀ ਹੈ ਜੀ। ਹਾਂਜੀ ਹਾਂਜੀ।
ਤੇ ਸਰ, ਜੇ ਸੀਜ਼ਨ ਤੁਸੀਂ ਕਹਿ ਰਹੇ ਹੋ ਇਸ ਵਾਰ ਹਜੇ ਇੰਨਾ ਖਾਸ ਨਹੀਂ ਲੱਗ ਰਿਹਾ, ਆਉਣ ਵਾਲੇ 5-6 ਦਿਨਾਂ ਦੇ ਵਿੱਚ ਉਮੀਦ ਹੈ?
ਉਮੀਦ ਤਾਂ ਕਰਦੇ ਆ, ਤਾਂ ਹੀ ਬੈਠੇ ਆ ਜੀ। ਉਮੀਦ ਤਾਂ ਕਰਦੇ ਆ, ਤਾਂ ਹੀ ਇੱਥੇ ਲਗਾ ਕੇ ਬੈਠੇ ਆਪਣਾ ਕੰਮ। ਉਹ ਵਧੂਗਾ ਜੀ, ਕੋਈ ਗੱਲ ਨਹੀਂ, ਦੇਖਦੇ ਹਾਂ।
Thank you.
ਲੱਗ ਰਿਹਾ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਦੀਪ ਵਰਮਾ, ਮੈਂ ਅਨੰਦਪੁਰ ਸਾਹਿਬ ਤੋਂ ਆਇਆ ਜੀ।
ਸ਼ਾਪਿੰਗ ਕਰ ਰਹੇ ਹੋ, ਕਿਸ ਤਰੀਕੇ ਦਾ ਲੱਗ ਰਿਹਾ ਹੈ?
ਵਧੀਆ ਲੱਗ ਰਿਹਾ, ਰੌਣਕਾਂ ਫਿਰ ਦੁਬਾਰਾ ਲੋਟ ਆਈਆਂ ਜੀ।
ਫੈਸਟਿਵ ਸੀਜ਼ਨ ਚੱਲ ਰਿਹਾ, ਜਿਵੇਂ ਪਿਛਲੇ ਦਿਨਾਂ 'ਚ ਪੰਜਾਬ ਦਾ ਕਾਫੀ ਬੁਰਾ ਹਾਲ ਸੀਗਾ ਕਿ ਬਾੜ੍ਹ ਵਗੈਰਾ, ਹੜ੍ਹ ਵਗੈਰਾ ਆਏ, ਤੇ ਹੁਣ ਫਿਰ ਤੋਂ ਜੋ ਹੈ ਫੈਸਟਿਵ ਸੀਜ਼ਨ ਚੱਲ ਰਿਹਾ ਹੈ।
ਮਤਲਬ ਲਾਈਫ ਪਟੜੀ ਤੇ ਆ ਰਹੀ ਹੈ।
ਆ ਰਹੀ ਹੈ।
ਹਾਂਜੀ ਹਾਂਜੀ।
ਤੁਸੀਂ ਸ਼ਾਪਿੰਗ ਕਰਨ ਆਏ ਹੋ?
ਹਾਂਜੀ ਹਾਂਜੀ।
ਲਾਈਟਸ ਵਗੈਰਾ ਲੈਣੀ?
ਲਾਈਟਸ ਵਗੈਰਾ, ਬਿਜਲੀ ਦਾ ਸਮਾਨ।
ਬਿਜਲੀ ਦਾ ਸਮਾਨ।
ਹਾਂਜੀ।
ਕਿਉਂ ਲੈਣਾ ਚਾਹੁੰਦੇ ਹੋ?
ਮੈਂ ਸ਼ੋਪ ਕਰਦਾ ਜੀ, ਮੈਂ ਵੇਚਣ ਵਾਸਤੇ ਲੈਣ ਰਿਹਾ। ਹਾਂਜੀ ਹਾਂਜੀ।
ਘਰ ਵੀ ਸਜਾਓਗੇ?
ਹਾਂਜੀ ਹਾਂਜੀ, ਘਰ ਵੀ ਸਜਾਵਾਂਗੇ ਜਾਂ ਲੋਕਾਂ ਨੂੰ ਸਜਾਵਾਂਗੇ, ਆਪਣਾ ਵੀ ਸਜਾਵਾਂਗੇ।
ਆਪਣਾ ਵੀ ਸਜਾਓਗੇ, ਠੀਕ ਹੈ। ਇਸ ਵਾਰ ਦਾ ਸੀ, ਜਿਵੇਂ ਤੁਸੀਂ ਵੀ ਦੁਕਾਨਦਾਰੀ ਕਰਦੇ ਹੋ, ਤੁਹਾਡਾ ਇਸ ਵਾਰ ਦਾ ਸੀਜ਼ਨ ਕਿਸ
ਚਲੋ ਹੁਣ ਦੇਖਦੇ ਹਾਂ, ਥੋੜਾ ਮੰਦਾ ਸੀਗਾ ਪਿੱਛੇ, ਹੁਣ ਦੇਖਦੇ ਹਾਂ, ਆਸ ਕਰਦੇ ਹਾਂ ਵੀ ਵਧੀਆ ਨਿਕਲੇ।
ਤੇ ਫੈਸਟਿਵ ਸੀਜ਼ਨ ਦੀ ਕੀ ਉਮੀਦਾਂ ਨੇ ਤੁਹਾਨੂੰ?
ਫੈਸਟਿਵ ਸੀਜ਼ਨ ਦੀਆਂ ਉਮੀਦਾਂ ਇਹ ਹੈ ਬਈ ਖੁਸ਼ੀਆਂ ਭਰਾ ਆਵੇ।
ਓਕੇ, ਹਾਂਜੀ, ਕੀ ਨਾਮ ਹੈ ਮੈਮ ਤੁਹਾਡਾ?
ਅਨੂ।
ਸ਼ਾਪਿੰਗ ਕਰਨ ਆਏ ਹੋ?
ਹਾਂਜੀ ਹਾਂਜੀ।
ਕੁੜੀਆਂ ਨੂੰ ਬਹੁਤ ਸ਼ੌਕ ਹੁੰਦਾ ਸ਼ਾਪਿੰਗ ਦਾ।
ਹਾਂਜੀ।
ਤੁਸੀਂ ਕੀ ਖਰੀਦਣ ਆਏ ਹੋ?
ਮੈਂ ਲਾਈਟਾਂ ਖਰੀਦਣੇ ਦੀਵਾਲੀਆਂ ਵਾਸਤੇ।
ਦੀਵਾਲੀ ਕਿਹੜੀ ਕਿਹੜੀ ਮਾਰਕੀਟ ਦੇ ਵਿੱਚ ਬਹੁਤ ਕੁਝ ਨਵਾਂ ਵੀ ਆਇਆ ਹੋਇਆ ਹੈ?
ਹਾਂਜੀ। ਮਾਰਕੀਟ ਤਾਂ ਸਾਰੀ ਇੱਥੇ ਵਧੀਆ ਨੇ, ਸਾਰਾ ਕੁਝ ਬਹੁਤ ਵਧੀਆ ਮਿਲਦਾ ਹੈ, ਤਾਂ ਹੀ ਅਸੀਂ ਆਂਦੇ ਇੱਥੇ। ਇੱਥੇ ਬਹੁਤ ਵਧੀਆ ਸਮਾਨ ਮਿਲਦਾ ਹੈ। ਮਤਲਬ ਲਾਈਟਾਂ ਦਾ ਜ਼ਿਆਦਾ ਇੱਥੇ ਹੈਗਾ, ਤਾਂ ਕਰਕੇ ਲਾਈਟਾਂ ਕਾਫੀ ਟਾਈਮ ਤੋਂ ਆਪਾਂ ਲੈ ਰਹੇ ਹਾਂ, ਖਰਾਬ ਦੇ ਕੋਈ ਚਾਂਸਸ ਨਹੀਂ ਹੈਗੇ ਆ।
ਨਵਾਂ ਨਵਾਂ ਸਮਾਨ ਲਿੱਤਾ ਹੈ ਜਾਂ ਜੋ ਰੈਗੂਲਰ ਚੱਲ ਰਿਹਾ ਉਹ?
ਨਹੀਂ ਨਹੀਂ, ਨਵੇਂ ਸਮਾਨ ਵੀ ਆਏ, ਰੈਗੂਲਰ ਵੀ ਹੈਗੇ, ਪਰ ਨਵੇਂ ਸਮਾਨ ਜ਼ਿਆਦਾ ਵਧੀਆ ਆਏ ਹੋਏ ਹੈ।
ਤੁਸੀਂ ਆਪਣੇ ਘਰ ਦੇ ਲਈ ਕੀ ਲਓਗੇ?
ਅਸੀਂ ਆਪਣੇ ਘਰ ਦੇ ਲਾਈਟਾਂ ਲਵਾਂਗੇ, ਮੋਮਬੱਤੀਆਂ ਲਵਾਂਗੇ, ਬਾਕੀ ਦੇਖਦੇ ਆ।
ਓਕੇ, ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਵੇਖਣ ਵਾਲਿਆਂ ਨੂੰ, ਕਿ ਇਸ ਵਾਰ ਦਾ ਫੈਸਟਿਵ ਸੀਜ਼ਨ ਕਿਸ ਤਰੀਕੇ ਨਾਲ ਹੋਊਗਾ?
ਬਸ ਜੇ ਉਹ ਹੋਵੇ ਵਧੀਆ ਹੀ ਹੋਵੇ ਸਭ ਵਾਸਤੇ, ਦੀਵਾਲੀ ਬਹੁਤ ਵਧੀਆ ਹੋਵੇ, ਜੋ ਖਰੀਦਣ ਸਾਰਿਆਂ ਮਾਰਕੀਟ 'ਚ ਹੋਲਸੇਲ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਹਰਵਿੰਦਰ ਨਾਗਪਾਲ।
ਸਰ, ਇਸ ਵਾਰ ਕੀ ਨਵਾਂ ਆਇਆ ਮਾਰਕੀਟ?
ਨਹੀਂ ਮੈਡਮ, ਨਵਾਂ ਤਾਂ ਕੁਛ ਨਹੀਂ ਹੈ, ਉਹੀ ਪੁਰਾਣਾ ਮਾਲ ਹੀ ਹੈ ਸਾਰਾ।
ਅੱਛਾ।
ਬਸ ਥੋੜੀ ਲੈਂਥ ਵਧੀ ਘਟੀ ਹੈ।
ਅੱਛਾ।
ਬਸ ਉਹ ਤੋਂ ਲੰਬੀ ਚੌੜੀ ਆਈਟਮ ਨਹੀਂ ਹੈ।
ਅੱਛਾ, ਜੇ ਲਾਈਟਾਂ ਦੀ ਗੱਲ ਕਰੀਏ, ਲਾਈਟਾਂ 'ਚ ਵੀ ਕੁਝ ਨਵਾਂ ਦੇਖਣ ਨੂੰ ਮਿਲਿਆ ਇਸ ਵਾਰ?
ਥੋੜਾ ਬਹੁਤ, ਜ਼ਿਆਦਾ ਨਹੀਂ ਹੈ।
ਜ਼ਿਆਦਾ ਨਹੀਂ।
ਹੂੰ।
ਅੱਛਾ ਸਰ, ਤੇ ਇਸ ਵਾਰ ਦਾ ਸੀਜ਼ਨ ਕਿਸ ਤਰੀਕੇ ਨਾਲ ਜਾ ਰਿਹਾ?
ਬਿਲਕੁਲ ਬੇਕਾਰ ਜਾ ਰਹੇ ਹੈ।
ਬੇਕਾਰ ਜਾ ਰਿਹਾ ਹੈ। ਕੀ ਕਾਰਨ ਮੰਨਦੇ ਹੋ?
ਮੈਡਮ, ਜਿਹੜੀ ਬਾੜ ਬੂੜ ਆਈ, ਇਹਦੇ ਕਰਕੇ ਕੋਈ ਵੀ ਬਾਹਰਲਾ ਕਸਟਮਰ ਨਹੀਂ ਹੈ।
ਜਿਵੇਂ ਜ਼ਿਮੀਂਦਾਰ ਲੋਕਾਂ ਨੂੰ ਬਹੁਤ ਸ਼ੌਂਕ ਹੁੰਦਾ ਹੈ ਕਿ ਅਸੀਂ ਸ਼ਾਪਿੰਗ ਕਰਨੀ ਹੈ ਦੀਵਾਲੀ ਦੇ ਦਿਨਾਂ ਦੇ ਵਿੱਚ ਜਾਂ ਹੋਰ ਫੈਸਟਿਵ ਸੀਜ਼ਨ ਦੇ ਅੰਦਰ, ਉਹਨਾਂ ਨੂੰ ਮਨ ਹੁੰਦਾ ਕਿ ਖੁੱਲਾ ਖਰਚਾ ਕਰਦੇ ਆ ਜ਼ਿਮੀਂਦਾਰ ਕਿਸਾਨ ਫੈਮਿਲੀ, ਪਰ ਉਹਨਾਂ ਦਾ ਹੀ ਇਸ ਵਾਰ ਕਾਫੀ ਨੁਕਸਾਨ ਹੋਇਆ ਪਿੰਡਾਂ ਦੇ ਵਿੱਚ ਤੇ ਉਹ ਮਾਰਕੀਟ ਦੇ ਵਿੱਚ ਇਸ ਵਾਰ ਆ ਰਹੇ ਆ, ਬਹੁਤ ਘੱਟ ਵੇਖਣ ਨੂੰ ਮਿਲ ਰਿਹਾ ਹੈ।
ਨਹੀਂ, ਬਹੁਤ ਘੱਟ ਵੇਖਣ ਨੂੰ ਮਿਲ ਰਿਹਾ।
ਅੱਛਾ ਜੀ।
ਬਹੁਤ ਜ਼ਿਆਦਾ ਘੱਟ ਹੈ। ਜ਼ਿਆਦਾ ਆਮ ਗੁਰਦੁਆਰੇ ਵਾਲੇ ਲੋਕ ਆਉਂਦੇ, ਮਤਲਬ ਆਮ ਰਿਟੇਲ ਕਸਟਮਰ ਨਹੀਂ ਹੈ।
ਰਿਟੇਲ ਕਸਟਮਰ। ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਕਰਦੇ ਹੋ ਕਿ ਹੋਏਗਾ?
ਹਾਂ, ਹੋਏਗਾ।
ਤੇ ਜਿਵੇਂ ਕਸਟਮਰ ਦਾ ਰਿਸਪੌਂਸ ਕਿਵੇਂ ਮਿਲ ਰਿਹਾ ਇਸ ਵਾਰ?
ਨਹੀਂ, ਠੀਕ ਹੈ, ਮਤਲਬ ਆਮ ਸ਼ਹਿਰੀ ਕਸਟਮਰ ਠੀਕ ਹੈ।
ਸ਼ਹਿਰੀ ਕਸਟਮਰ।
ਲੇਕਿਨ ਪਿੰਡਾਂ ਵਾਲਾ ਕੋਈ ਵੀ ਨਹੀਂ ਹੈ।
ਅੱਛਾ, ਪਿੰਡਾਂ ਵਾਲਿਆਂ ਵੱਲੋਂ ਮਾਰ ਪਈ ਹੈ ਇੱਕ ਹਿਸਾਬ ਦੀ ਕਹਿ।
ਪਿੰਡਾਂ ਵੱਲੋਂ ਵੀ ਪਈ ਹੈ, ਹਿਮਾਚਲ ਦਾ ਕੋਈ ਕਸਟਮਰ ਨਹੀਂ ਹੈ।
NRI?
NR ਤਾਂ ਬਹੁਤ ਘੱਟ ਹੈ।
ਬਹੁਤ ਘੱਟ। ਤੇ ਸਰ, ਤੁਸੀਂ ਵੇਖਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਦੀਵਾਲੀ ਤੇ ਜਾਂ ਫੈਸਟਿਵ ਸੀਜ਼ਨ ਆ ਰਿਹਾ ਹੈ?
ਨਹੀਂ, ਦੀਵਾਲੀ ਦੇਖੋ ਅੱਛਾ ਤਿਉਹਾਰ, ਹਰ ਬੰਦਾ ਮਨਾ ਰਿਹਾ ਔਰ ਮਨਾਉਣਾ ਵੀ ਚਾਹੀਦਾ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੈਮ ਨਿਤਿਨ ਛਾਬੜਾ ਹੈ ਜੀ। ਮੈਂ ਇੱਥੇ ਜੀਓ ਏਜੰਸੀਜ਼ ਦਾ ਪ੍ਰੋਪਰਾਈਟਰ ਹਾਂ। ਪਿੰਡੀ ਸਟਰੀਟ ਸਾਡੀ ਇਲੈਕਟ੍ਰੀਕਲ ਤੇ ਹੋਮ ਅਪਲਾਈਐਂਸਿਸ ਦੀ ਸ਼ਾਪ ਹੈ, ਜਿਹੜੀ ਕਿ ਇੱਥੇ 20-25 ਸਾਲ ਪੁਰਾਣੇ ਅਸੀਂ ਕੰਮ ਕਰ ਰਹੇ ਹਾਂ। ਤੇ ਦੀਵਾਲੀ ਦੇ ਦਿਨ ਨੇ, ਸਾਨੂੰ ਬਹੁਤ ਐਕਸਪੈਕਟੇਸ਼ਨ ਹੈ ਵੀ ਲੋਕ ਸਾਡੇ ਕੋਲ, ਵੈਸੇ ਤਾਂ ਸਾਰਾ ਸਾਲ ਹੀ ਹੁਣ ਗਿਫਟ ਦਿੰਦੇ ਨੇ, ਪਰ ਲੋਕ ਕੁਝ ਐਕਸਟਰਾ ਬਾਇੰਗ ਕਰਨਗੇ ਦੀਵਾਲੀ ਦੇ ਗਿਫਟਾਂ ਦੀ। ਜੈਸੇ ਕਿ ਘਰ ਦੀ ਹਰ ਲੋੜੀਂਦੀ ਆਈਟਮ ਅਸੀਂ ਇੱਥੇ ਸੇਲ ਕਰਦੇ ਹਾਂ। ਕੋਈ ਮੰਨ ਲਓ ਜਿਵੇਂ ਮਿਕਸਰ ਹੈ, ਏਅਰ ਫਰਾਇਰ ਹੈ, ਟੋਸਟਰਸ ਹੈ, ਬਲੈਂਡਰਸ ਹੈ, ਮਾਈਕ੍ਰੋਵੇਵਸ ਹੈ, OTGs ਹੈ, ਹੋਰ ਹੈਂਡ ਬਲੈਂਡਰਸ ਹੈ, ਇਲੈਕਟ੍ਰਿਕ ਆਇਰਨਸ ਹੈ, ਸਟੀਮ ਆਇਰਨਸ ਹੈ। ਹਰ ਘਰ ਦੀ ਲੋੜੀਂਦੀ ਆਈਟਮ ਅਸੀਂ ਵੇਚਦੇ ਹਾਂ। ਔਰ ਦੀਵਾਲੀ ਤੇ ਹਰ ਕੋਈ ਰਿਸ਼ਤੇਦਾਰ ਕੋਸ਼ਿਸ਼ ਕਰਦਾ ਆਪਣੇ ਪਿਆਰ, ਆਪਣਾ ਦਿਲ ਦੀ ਖੁਸ਼ੀ ਇੱਕ ਗਿਫਟ ਦੇ ਨਾਲ ਇਜ਼ਹਾਰ ਕਰਨ ਦੀ ਆਪਣੇ ਨੀਅਰ ਵਨਸ ਨੂੰ, ਡੀਅਰ ਵਨਸ ਨੂੰ। ਤੇ ਅਸੀਂ ਵੀ ਕਾਫੀ ਅੱਛੀ ਸੇਲ ਦੀ ਐਕਸਪੈਕਟੇਸ਼ਨ ਰੱਖਦੇ ਹਾਂ ਔਰ ਹੁੰਦੀ ਵੀ ਹੈ। ਤੇ ਇਸ ਵਾਰ ਵੀ ਬਹੁਤ ਸਾਨੂੰ ਉਮੀਦ ਹੈ ਵੀ ਬਹੁਤ ਅੱਛੀ ਪਰਮਾਤਮਾ ਕਿਰਪਾ ਕਰੇਗਾ। ਤੇ ਜੈਸੇ ਕਿ ਤੁਸੀਂ ਦੇਖ ਰਹੇ ਹੋ, ਬਾਜ਼ਾਰ 'ਚ ਰੌਣਕ ਵੀ ਲੱਗੀ ਹੋਈ ਹੈ ਤੇ ਜਿੱਦਾਂ ਦਿਨ ਢਲਦਾ ਹੈ, ਰੌਣਕ ਵੱਧਦੀ ਜਾਂਦੀ ਹੈ, ਕਾਫੀ ਕਰਾਊਡ ਹੋ ਜਾਂਦਾ ਹੈ ਇੱਥੇ। ਤੇ ਉਸ ਤਰ੍ਹਾਂ ਸਾਰੇ ਦੁਕਾਨਦਾਰਾਂ ਦੀ ਸੇਲ ਵੀ ਅੱਛੀ ਹੋ ਜਾਂਦੀ ਹੈ ਤੇ ਦੀਵਾਲੀ ਤੋਂ ਬਾਅਦ ਥੋੜਾ ਸੁੰਨਸਾਨਾ ਪੈ ਜਾਂਦਾ ਹੈ।
ਕਿਹੜਾ ਗਿਫਟ ਆਈਟਮ ਜੋ ਹੈ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਸ ਵਾਰ?
ਮੈਮ, ਇਸ ਵੇਲੇ ਇਸ ਸਾਲ ਦੀ ਜਿਹੜੀ ਲੇਟੈਸਟ ਟ੍ਰੈਂਡ ਤੇ ਚੱਲ ਰਹੀ ਹੈ, ਉਹ ਏਅਰ ਫਰਾਇਰਸ ਚੱਲ ਰਹੇ ਨੇ ਤੇ ਏਅਰ ਪਿਊਰੀਫਾਇਰਸ ਚੱਲ ਰਹੇ ਨੇ, ਜਿਹੜੇ ਕਿ ਹਵਾ ਸਾਫ਼ ਕਰਨ ਵਾਸਤੇ ਹੈ। ਏਅਰ ਫਰਾਇਰਸ ਹੈ ਬਿਨਾਂ ਤੇਲ ਦੇ ਚੀਜ਼ਾਂ ਨੂੰ ਤਲਣ ਵਾਸਤੇ ਜਾਂ ਬਣਾਉਣ ਵਾਸਤੇ, ਉਹ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਹੈ, ਕਿਉਂਕਿ ਕੰਪਨੀਜ਼ ਨੇ ਆਪਣੇ ਪ੍ਰਾਈਸ ਬਹੁਤ ਸਲੈਸ਼ ਕਰਤੇ ਹੈ। ਯਾਨੀ ਮੰਨ ਲਓ 50-60% ਤੱਕ ਕੰਪਨੀਜ਼ ਨੇ ਆਪਣੇ ਰੇਟ ਘਟਾਤੇ ਤਾਂ ਕਿ ਇਹਦੀ ਸੇਲਸ ਨੂੰ ਬੂਸਟ ਅਪ ਕੀਤਾ ਜਾਏ। ਤੇ ਕਾਫੀ ਇਹਦੇ ਏਅਰ ਫਰਾਇਰਸ ਦੀ ਸੇਲ ਇਸ ਸਾਲ ਜ਼ਿਆਦਾ ਮਿਲ ਰਹੀ ਹੈ ਮੈਮ।
ਓਕੇ ਓਕੇ, ਤੇ ਇਸ ਵਾਰ ਦਾ ਸੀਜ਼ਨ ਸਰ ਕਿਵੇਂ ਜਾ ਰਿਹਾ ਹੈ?
ਮੈਮ, ਹਾਲੇ ਸਟਾਰਟ ਹੋਇਆ ਹੈ, ਦੇਖੋ, ਯਾਨੀ ਐਕਸਪੈਕਟ ਤਾਂ ਹੈ ਬਹੁਤ ਅੱਛਾ ਜਾਏਗਾ, ਪਰ ਔਨ ਐਨ ਐਵਰੇਜ ਆਪਾਂ ਪਿਛਲੇ 3-4 ਸਾਲ ਤੋਂ ਦੇਖੀਏ ਤੇ ਠੀਕ ਹੈ, ਮਤਲਬ ਇੰਨਾ ਆਪਾਂ ਉਹਨੂੰ ਜ਼ਿਆਦਾ ਇਹ ਹਾਈਪ ਨਹੀਂ ਦੇ ਸਕਦੇ, ਪਰ ਇੱਕ ਐਵਰੇਜ ਜਿਹਾ ਚੱਲ ਰਿਹਾ ਹੈ। ਉਮੀਦ ਹਾਲੇ 8-10 ਦਿਨ ਹੈਗੇ ਆ, ਕਾਫੀ ਕਵਰ ਕਰ ਲਾਂਗੇ ਅਸੀਂ।
ਪੋਜ਼ਿਟਿਵ ਸੋਚ ਹੈ।
ਹਾਂ ਮੈਮ, ਜ਼ਰੂਰ ਪੋਜ਼ਿਟਿਵ ਰਵਾਂਗੇ ਤੇ ਜ਼ਰੂਰ ਕੰਮ ਮਿਲੇਗਾ ਜੀ। Thank you so much, ma'am.
ਜੇਕਰ ਤੁਸੀਂ ਵੀ ਇਸ ਫੈਸਟਿਵ ਸੀਜ਼ਨ ਤੇ ਆਪਣੇ ਫਰੈਂਡਸ ਨੂੰ, ਕਲੀਗ ਨੂੰ, ਰਿਲੇਟਿਵਸ ਨੂੰ ਜੋ ਹੈ ਗਿਫਟ ਕਰਨਾ ਚਾਹੁੰਦੇ ਹੋ ਤੇ ਦੇਖ ਸਕਦੇ ਹੋ ਕਿੰਨੀਆਂ ਗਿਫਟ ਆਈਟਮ ਜੋ ਕਿ ਇੱਥੇ ਵੇਖਣ ਨੂੰ ਮਿਲ ਰਹੀਆਂ ਨੇ। ਕਾਫੀ ਜ਼ਿਆਦਾ ਜੋ ਹੈ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਇੱਥੇ ਜੋ ਗਿਫਟ ਆਈਟਮਸ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਫੈਸਟਿਵ ਸੀਜ਼ਨ ਦੇ ਨਾਲ ਜਦੋਂ ਆਪਾਂ ਗਿਫਟਸ ਇੱਕ ਦੂਜੇ ਨੂੰ ਦਿੰਦੇ ਹਾਂ ਤੇ ਕਾਫੀ ਜ਼ਿਆਦਾ ਪਿਆਰ ਹੈ ਵੱਧਦਾ ਹੈ, ਲੋਕਾਂ ਦੇ ਵਿੱਚ ਰਿਸਪੈਕਟ ਵੱਧਦੀ ਹੈ, ਮੋਹ ਵੱਧਦਾ ਹੈ ਤੇ ਇੱਕ ਅੱਛੇ ਰਿਲੇਸ਼ਨ ਜੋ ਹੈ ਪੈਦਾ ਹੁੰਦੇ ਨੇ, ਕਿਉਂਕਿ ਗਿਫਟ ਇੱਕ ਇੱਦਾਂ ਦੀ ਚੀਜ਼ ਹੈ ਜੋ ਐਕਸੈਪਟੇਬਲ ਨਹੀਂ ਹੁੰਦੀ। ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਇੱਥੇ ਕਾਫੀ ਜ਼ਿਆਦਾ ਗਿਫਟਾਂ ਦੇ ਭੰਡਾਰ ਜੋ ਲੱਗੇ ਹੋਏ ਆ। ਤੁਸੀਂ ਇੱਥੇ ਆ ਕੇ ਜੋ ਹੈ ਗਿਫਟਸ ਨੂੰ ਵੇਖ ਸਕਦੇ ਹੋ ਤੇ ਹਰ ਇੱਕ ਜੋ ਹੈ ਏਜ ਦੇ ਲਈ, ਹਰ ਇੱਕ ਜੋ ਹੈ ਕੈਟਾਗਰੀ ਦੇ ਪਰਸਨ ਲਈ ਜੋ ਹੈ ਇੱਥੇ ਸਾਰੇ ਗਿਫਟਸ ਅਵੇਲੇਬਲਸ ਨੇ।